ਡੇਲੀ ਰਾਬਤਾ ਟੀਵੀ ਅਤੇ Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੋਹਾਲੀ ਦੇ ਵਿੱਚ ਤਕਰੀਬਨ ਢਾਈ ਸਾਲ ਤੋਂ ਇੱਕ ਮੋਰਚਾ ਲੱਗਿਆ ਹੋਇਆ। ਉਸ ਮੋਰਚੇ ਦੀ ਮੰਗ ਹੈ ਕਿ ਜਿਨ੍ਹਾਂ ਨੇ ਗਲਤ ਸਰਟੀਫਿਕੇਟਾਂ ਦੇ ਆਧਾਰ ਤੇ ਨੌਕਰੀਆਂ ਲਈਆਂ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਕਈ ਸੈਂਕੜੇ ਕੇਸ ਸਾਹਮਣੇ ਆ ਗਏ ਸਨ ਜਿਨ੍ਹਾਂ ਨੇ ਜਾਲਸਾਜ਼ੀ ਕਰਕੇ ਨੌਕਰੀਆਂ ਹਾਸਲ ਕੀਤੀਆਂ ਤੇ ਕਈਆਂ ਦੇ ਹੱਕ ਮਾਰੇ। ਉਸ ਮਾਮਲੇ ਤੇ ਸ਼ਿਕਾਇਤਾਂ ਹੋਣ ਦੇ ਬਾਵਜੂਦ ਸਰਕਾਰ ਕਾਰਵਾਈਆਂ ਨਹੀਂ ਕਰ ਰਹੀ, ਭਾਵੇਂ ਕਿ ਅਖਬਾਰਾਂ ਰਾਹੀਂ ਬਹੁਤ ਸਾਰੇ ਕੇਸ ਉਜਾਗਰ ਹੋ ਚੁੱਕੇ ਨੇ, ਲਿਸਟਾਂ ਬਣ ਚੁੱਕੀਆਂ ਨੇ। ਮੇਰੇ ਨਾਲ ਨੇ ਬਲਵਿੰਦਰ ਸਿੰਘ ਕੁੰਬੜਾ, ਇਹਨਾਂ ਨੇ ਕੁਝ ਜਾਣਕਾਰੀ ਆਰਟੀਆਈ ਦੇ ਵਿੱਚ ਲਈ ਹੈ, ਕੁਝ ਲੋਕਾਂ ਨੇ ਇਹਨਾਂ ਕੋਲ ਸਿੱਧੀਆਂ ਸ਼ਿਕਾਇਤਾਂ ਕੀਤੀਆਂ ਨੇ। ਗੱਲ ਕਰਦੇ ਹਾਂ ਕਿ ਖੋਟ ਤੇ ਕਮੀ ਕਿੱਥੇ ਆ। ਕੁੰਬੜਾ ਸਾਹਿਬ, ਜਿਹੜੇ ਗਲਤ ਕਾਗਜ਼ਾਂ ਦੇ ਆਧਾਰ ਤੇ, ਗਲਤ ਸਰਟੀਫਿਕੇਟਾਂ ਦੇ ਆਧਾਰ ਤੇ ਨੌਕਰੀਆਂ ਲੈ ਚੁੱਕੇ ਨੇ, ਐਸਸੀ ਬੀਸੀ ਦਾ ਜਿਹੜਾ ਹੱਕ ਮਾਰ ਕੇ ਜਨਰਲ ਕੈਟਾਗਰੀ ਵਾਲੇ ਨੌਕਰੀਆਂ ਤੇ ਕਾਬਜ਼ ਨੇ, ਉਹਨਾਂ ਖਿਲਾਫ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ? ਕਿੱਥੇ ਖੋਟ ਨਜ਼ਰ ਆਉਂਦਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਕਰ ਲਈਏ ਤੁਮੇ ਜੇ ਕਰਿਆ ਸਰਟੀਫਿਕੇਟਾਂ ਜਿਹੜੇ ਫੇਕ ਫੇਕ ਸਰਟੀਫਿਕੇਟ, ਜਾਲੀ ਸਰਟੀਫਿਕੇਟ, ਜਿਹੜੇ ਐਸਸੀ ਤੇ ਬੀਸੀ ਲੋਕਾਂ ਦੇ ਹੱਕ ਮਾਰ ਕੇ ਜਨਰਲ ਕੈਟਾਗਰੀ ਆ ਉੱਚੀ ਜਾਤ ਵਾਲੇ ਇਹ ਲੋਕਾਂ ਦੇ ਹੱਕ ਖਾ ਗਏ ਸੀ, ਚਾਹੇ ਉਹ ਕਾਲਜਾਂ 'ਚ, ਆਈਟੀਆਈਆਂ 'ਚ, ਚਾਹੇ ਉਹ ਦਫ਼ਤਰਾਂ 'ਚ, ਜਿੱਥੇ ਜਿੱਥੇ ਡਿਊਟੀਆਂ ਹੁੰਦੀਆਂ ਸੀ। ਤੇ ਉਹ ਜਿਹੜੀਆਂ ਕਾਫੀ ਸਮੇਂ ਸ਼ਿਕਾਇਤਾਂ ਚੱਲਦੀਆਂ ਰਹੀਆਂ। ਪਹਿਲਾਂ ਪਹਿਲਾ ਫੇਸ 'ਚ ਜਿਹੜਾ ਚਾਰ ਮਹੀਨੇ ਲਗਭਗ ਧਰਨਾ ਚੱਲਿਆ, ਉੱਥੇ ਜਿਹੜਾ ਹਰਪਾਲ ਚੀਮਾ ਜੀ ਨੇ ਵਿਸ਼ਵਾਸ ਦਵਾਤਾ ਸੀ ਸਾਡੇ ਆਗੂਆਂ ਨੂੰ ਵੀ ਅਸੀਂ ਤੁਹਾਡੀ ਪੰਦਰਾਂ ਦਿਨ 'ਚ ਜਾਂ ਵੀਹ ਦਿਨ 'ਚ ਕਾਰਵਾਈ ਤੁਹਾਡੀ ਮੰਗ ਪੂਰੀ ਕਰ ਦਾਂਗੇ। ਪਰ ਜਦੋਂ ਕੋਈ ਕਾਰਵਾਈ ਨਾ ਹੋਈ, ਫਿਰ ਅਸੀਂ ਇੱਕੀ ਦਸੰਬਰ ਨੂੰ ਇੱਕੀ ਦਸੰਬਰ ਨੂੰ ਹੁਣ ਦੋ ਸਾਲ ਇਹ ਮੋਰਚੇ ਨੂੰ ਜਿਹੜਾ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਚੱਲ ਰਿਹਾ ਹੈ, ਜਿੱਥੇ ਹਰ ਰੋਜ਼ ਲੋਕ ਆਪਣੀਆਂ ਸ਼ਿਕਾਇਤਾਂ ਲੈ ਕੇ ਆਉਂਦੇ, ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਦਾ ਨਿਪਟਾਰਾ ਹੋਇਆ ਉਹਨੂੰ ਲੈ ਕੇ ਅਸੀਂ ਮਾਨਯੋਗ ਐਸਸੀ ਕਮਿਸ਼ਨ ਪੰਜਾਬ ਨੂੰ ਤੇ ਐਸਸੀ ਕਮਿਸ਼ਨ ਨੈਸ਼ਨਲ ਨੂੰ, ਸੋਸ਼ਲ ਜਸਟਿਸ ਮੰਤਰੀ ਇਸ ਨੂੰ ਆਪਣਾ ਬਲਜੀਤ ਕੌਰ ਜੀ ਨੂੰ ਤੇ ਸੋਸ਼ਲ ਜਸਟਿਸ ਮੰਤਰੀ ਕੇਂਦਰੀ ਦਿੱਲੀ ਜੀ, ਉਹਨਾਂ ਨੂੰ ਜਦੋਂ ਸਾਰਿਆਂ ਨੂੰ ਮਿਲ ਲੈਂਦੇ, ਸਿਰਫ ਦਾ ਸਿਰਫ ਕੋਈ ਗੱਲਬਾਤ ਕਿਤੇ ਕੰਡੇ ਨਹੀਂ ਲੱਗੀ ਹੈ। ਅਸੀਂ ਸਤੱਤਰ ਬੰਦਿਆਂ ਦੀ ਲਿਸਟ ਦਿੱਤੀ ਸੀ, ਸਾਡੇ ਕੋਲ ਬੰਦੇ ਤਾਂ ਕਾਫੀ ਸੀ, ਪਰ ਸਤੱਤਰ ਬੰਦਿਆਂ ਦੇ ਸੋਲਿਡ ਸਾਡੇ ਕੋਲ ਕਾਗਜ਼ ਸੀ, ਰਿਕਾਰਡ ਸੀ, ਐਡਰੈਸ ਸੀ, ਜਿਨ੍ਹਾਂ ਬੰਦਿਆਂ ਦੇ ਜਿਹੜੇ ਸਰਟੀਫਿਕੇਟ ਰੱਦ ਹੋ ਗਏ। ਪਰ ਸਰਕਾਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਬੈਠੇ ਹੈ, ਜਿਹੜੇ ਮਹਿਕਮੇ 'ਚ ਕਰਪਸ਼ਨ ਲੋਕ ਕਰਨ ਵਾਲੇ ਲੋਕ ਬੈਠੇ ਹੈ, ਉਹ ਉਹਨਾਂ ਨੂੰ ਸਟੇ ਦਿਵਾਉਣ ਵਾਸਤੇ ਕੋਈ ਨਾ ਕੋਈ ਗੈਪ ਰੱਖ ਲੈਂਦਾ ਸੀ।
ਨਹੀਂ, ਸਰਟੀਫਿਕੇਟ ਰੱਦ ਹੋ ਗਏ ਪਰ ਨੌਕਰੀਆਂ ਉਹਨਾਂ ਦੇ ਬਰਕਰਾਰ ਨੇ।
ਨੌਕਰੀਆਂ ਚੱਲ ਰਹੀਆਂ ਜੀ, ਇੱਥੇ ਤੱਕ ਐਫ ਆਈ ਆਰਾਂ ਦਰਜ ਹੋ ਗਈਆਂ।
ਅੱਛਾ,
ਵੀਹ ਬੰਦਿਆਂ ਤੇ ਐਫ ਆਈ ਆਰਾਂ ਲਗਭਗ ਦਰਜ ਕਰਾਈਆਂ। ਹੁਣ ਜਦੋਂ ਹਾਈ ਕੋਰਟ ਕੇਸ ਪਿਆ, ਜਦੋਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ, ਮਾਨਯੋਗ ਚੀਫ ਜਸਟਿਸ ਸਾਡੇ ਕੇਸ ਦੀ ਸੁਣਵਾਈ ਕਰ ਰਿਹਾ। ਹੁਣ ਤੀਜੀ ਚੌਥੀ ਤਰੀਕ ਹੈ, ਜਿਹੜੀਆਂ ਚਾਰ ਤਰੀਕਾਂ ਲੱਗਦੀਆਂ ਪੰਜ, ਤੇ ਹੁਣ ਸਾਡੀ ਚਾਰ ਫਰਵਰੀ ਜਿਹੜੀ ਹੈ ਮਾਨਯੋਗ ਹਾਈ ਕੋਰਟ ਸੁਣਵਾਈ ਹੈ। ਸਰਕਾਰ ਤੋਂ ਰਿਪਲਾਈ ਮੰਗਿਆ, ਹੁਣ ਕੇਂਦਰ ਤੋਂ ਵੀ ਰਿਪਲਾਈ ਮੰਗਿਆ ਤੇ ਸੋਸ਼ਲ ਜਸਟਿਸ ਮੰਤਰੀ ਤੋਂ ਜਿਹੜੀ ਰਿਪਲਾਈ ਮੰਗ ਰਹੇ ਹੈ, ਪਰ ਉੱਥੇ ਜਿਹੜੀ ਉਹ ਪਿੱਛੇ ਜਿਹੜਾ ਨੰਬਰ ਨਹੀਂ ਕੇਸ ਦਾ, ਹੁਣ ਚਾਰ ਫਰਵਰੀ ਨੂੰ ਸਾਡੇ ਕੇਸ ਦੀ ਸੁਣਵਾਈ ਹੋਵੇ।
ਤੇ ਇਹ ਜਿਹੜੀਆਂ ਨੌਕਰੀਆਂ ਨੇ ਇਕੱਲੇ ਪੰਜਾਬ ਦੇ ਵਿਭਾਗਾਂ 'ਚ ਲਈਆਂ ਹੋਈਆਂ ਨੇ ਕਿ ਕੁਝ ਕੇਂਦਰ ਦੇ ਮਹਿਕਮਿਆਂ 'ਚ ਵੀ ਨੇ?
ਮੈਂ ਕਿਹਾ ਜੀ ਕੇਂਦਰ ਦਾ ਮਹਿਕਮਾ ਹੈ, ਪੰਜਾਬ ਦਾ ਹੋਵੇ, ਕਿਤੇ ਵੀ ਹੈ, ਜਿਹੜਾ ਆਪਣੇ ਦਾਇਰੇ 'ਚ, ਜਿਵੇਂ ਪੰਜਾਬ ਦਾ ਸਰਟੀਫਿਕੇਟ ਫੇਕ ਬਣਾ ਕੇ ਉਹ ਹਰਿਆਣੇ 'ਚ ਵੀ ਮੈਂ ਕਹਿੰਦਾ ਡਿਊਟੀ ਕਰਦਾ ਹੋਊਗਾ ਪਹਿਲਾਂ, ਹੁਣ ਤਾਂ ਨਹੀਂ ਰੱਖਦੇ, ਪਹਿਲਾਂ ਰੱਖੀ ਗਈ ਜਿਹੜੀਆਂ ਪਹਿਲਾਂ ਡਿਊਟੀਆਂ ਕਰਦੇ ਸੀ। ਇੱਥੇ ਤੱਕ ਤਾਂ ਹੁਣ ਸਰਟੀਫਿਕੇਟ ਸੇਵਾਦਾਰ ਤੋਂ ਲੈ ਕੇ, ਜਿਵੇਂ ਹੁਣ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਪਟਿਆਲਾ ਸਦਰ ਥਾਣੇ 'ਚ ਦਰਜ ਹੋਈ ਹੈ, ਬਿਆਲੀ ਨੰਬਰ ਐਫ ਆਈ ਆਰ ਜਿਹੜੀ ਦਰਜ ਹੋਈ ਹੈ ਉੱਥੇ, ਤਾਂ ਉਹਦੇ 'ਚ ਤਿੰਨ ਮੁਲਾਜ਼ਮ ਪੁਲਿਸ ਦੇ ਆ, ਚੌਂਕੀ ਇੰਚਾਰਜ ਲੱਗਿਆ ਸੀ ਬਹਾਦਰਗੜ੍ਹ ਜੀ ਕੋਲ, ਜਿਹੜੇ ਲੋਕ ਹੈਗੇ ਡੀਓ ਤੱਕ, ਜ਼ਿਲ੍ਹਾ ਜ਼ਿਲ੍ਹਾ ਅਫਸਰ, ਜ਼ਿਲ੍ਹਾ ਸਿੱਖਿਆ ਅਫਸਰ, ਇਹ ਜਿਹੜੇ ਫੇਕ ਸਰਟੀਫਿਕੇਟ ਲਾ ਕੇ ਜਿਹੜੇ ਬਣੇ ਹੋਏ ਆ।
ਅੱਛਾ। ਹੂੰ।
ਜਿਵੇਂ ਗੱਲ ਕਰ ਲਈਏ ਅੰਮ੍ਰਿਤਮਾਨ ਦੇ ਪਿਤਾ ਦਾ ਸਰਬਜੀਤ ਦਾ ਮਸਲਾ ਸੀ, ਜਿਹੜਾ ਮਾਸਟਰ ਲੱਗਿਆ, ਪ੍ਰਿੰਸੀਪਲ ਰਿਟਾਇਰ ਹੋਇਆ ਰਤਨੇੜੀ ਤੋਂ।
ਮਾਸਟਰ ਲੱਗੇ ਸੀ।
ਦੇਖੋ ਉਹਨਾਂ ਨੇ ਮਿਲੀ ਭੁਗਤ ਕਰਕੇ ਮਹਿਕਮੇ ਵਾਲਿਆਂ ਨੇ ਕਿਵੇਂ ਇਹਨੂੰ ਰਿਟਾਇਰ ਕਰਾਇਆ, ਕਿਵੇਂ ਡਿਲੇ ਕਰੀ, ਕਿਵੇਂ ਬਾਹਰ ਭਜਾਤਾ, ਕਾਰਵਾਈ ਕੋਈ ਨਹੀਂ।
ਤੇ ਫਿਰ ਕਾਰਵਾਈ ਕ- ਕਰੂ ਕੌਣ? ਇੱਕ ਪਾਸੇ ਤਾਂ ਸਰਕਾਰ ਦਮ ਭਰਦੀ ਆ ਕਿ ਕਰਪਸ਼ਨ ਬਾਰੇ ਸਾਡੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਪਰ ਇਹ ਵੀ ਤਾਂ ਇੱਕ ਤਰ੍ਹਾਂ ਦੀ ਕਰਪਸ਼ਨ ਹੀ ਹੈ, ਇਹਨਾਂ ਖਿਲਾਫ ਕਿਉਂ ਨਹੀਂ ਕਾਰਵਾਈ ਹੋ ਰਹੀ?
ਜਦੋਂ ਸਰਕਾਰ ਤਾਂ ਇੱਕ ਪਾਸੇ, ਜਿਹੜਾ ਜਿਹੜਾ ਗੱਲ ਕਰਨ ਵਾਲੀ ਹੈਗੀ, ਜਿਹੜੀ ਚੱਲ ਰਿਹਾ ਕਰਪਸ਼ਨ ਦਾ ਕੰਮ, ਇਸ ਦਾ ਜਿਹੜਾ ਮਿਲੀ ਭੁਗਤ ਨਾਲ ਮਿਲੀ ਭੁਗਤ ਨਾਲ ਜਦੋਂ ਕੋਈ ਮਹਿਕਮੇ ਦਾ ਹੁਣ ਮੰਤਰੀ ਹੈ ਡਾਕਟਰ ਬਲਜੀਤ ਕੌਰ ਨੂੰ ਦੇਖਣਾ ਚਾਹੀਦਾ ਮੇਰੇ ਵਿਭਾਗ 'ਚ ਕੀ ਹੋ ਰਿਹਾ, ਮੇਰੇ ਡਿਪਾਰਟਮੈਂਟ 'ਚ ਕੀ ਹੋ ਰਿਹਾ, ਲੋਕਾਂ ਨੂੰ ਆਵਾਜ਼ ਚੱਕਣੀ ਚਾਹੀਦੀ, ਨਾ ਕਿ ਗੂੰਗੇ ਬਣ ਕੇ। ਹੁਣ ਐਸਸੀ ਕਮਿਸ਼ਨ ਆਪਣੀਆਂ ਫੇਕ ਵੀਡੀਓ ਬਣਾ ਬਣਾ ਕੇ ਪਾ ਦਿੰਦਾ, ਇੱਕ ਦੋ ਵੀਡੀਓ ਰੋਜ਼। ਜਦੋਂ ਅਸੀਂ ਮੈਂ ਮੈਂ ਫੋਕੀ ਫੋਕੀ ਸ਼ੋਹਰਤ ਖੱਟੇਗਾ ਮਾਰਾ, ਆਪਾਂ ਫੋਕੀ ਸ਼ੋਹਰਤ ਵਰਤ ਲਓ ਇਹਨੂੰ, ਫੋਕੀ ਸ਼ੋਹਰਤ ਵਾਸਤੇ ਉਹ ਵੀਡੀਓ ਬਣਾ ਕੇ ਬਣਾ ਕੇ ਪਾ ਜਾਂਦਾ।
ਫੇਕ ਤਾਂ ਨਹੀਂ, ਫੇਕ ਤਾਂ ਨਹੀਂ ਕਹੋ ਤੁਸੀਂ, ਕਹੋ ਆਪਣੀ ਚੜ੍ਹਾਈ ਕਰਾਉਣ ਦਾ ਮਾਰਾ ਚਰਚਾ ਚ ਆਉਣ ਦਾ ਫੋਕੀ ਜ਼ੋਰ ਤੋਂ ਵਾਸਤੇ ਆ। ਹੂੰ
ਦੋ ਸਿਪਾਹੀ ਮੁਲਾਜ਼ਮ ਮੂਹਰੇ ਬੈਠੇ ਉਹਨਾਂ ਨੂੰ ਝਿੜਕਾਂ ਮਾਰਦੀ ਫੋਟੋ ਬਣਾ ਦਿੰਦਾ।
ਹੂੰ
ਪਰ ਉਹਦੇ ਕੋਲ ਅਸੀਂ ਆਪਣੇ ਕੇਸ ਲੈ ਕੇ ਗਏ ਸੀ, ਮੋਰਚੇ ਦੇ ਕੇਸ ਲੈ ਕੇ ਗਏ ਸੀ, ਮੰਗ ਪੱਤਰ ਲੈ ਕੇ ਗਏ ਸੀ। ਅਸੀਂ ਉਸ ਵਿਅਕਤੀ ਦੀ ਨੱਬੇ ਬਾਨਵੇਂ ਹਜ਼ਾਰ ਵੋਟ ਪਈ, ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਸੀ ਅਨੰਦਪੁਰ ਸਾਹਿਬ ਹਲਕੇ ਦਾ, ਨੱਬੇ ਬਾਨਵੇਂ ਹਜ਼ਾਰ ਵੋਟ ਪਈ। ਅਸੀਂ ਇਕੱਠ ਕਰ ਕਰਕੇ ਉਹਦਾ ਜਿਹੜਾ ਮੀਟਿੰਗਾਂ ਕਰੀਆਂ, ਪਾਰਟੀ ਵੀ ਜੁਆਇਨ ਕਰੀ ਹੈ। ਪਰ ਲੇਕਿਨ ਜਦੋਂ ਉੱਥੇ ਕੰਮਾਂ ਨੂੰ ਗਏ ਨਾ, ਕੰਮ ਕਰਕੇ ਜਦ ਕੁਰਸੀ ਤੇ ਬੈਠ ਕੇ ਬੰਦਾ ਅੱਖਾਂ ਫੇਰ ਗਿਆ, ਉਹਦਾ ਬਦਲ ਗਿਆ। ਉਹ ਜਦੋਂ ਅਸੀਂ ਦੇਈਆਂ ਆਪਣੀਆਂ ਦਰਖਾਸਤਾਂ, ਕਹਿੰਦਾ ਜੀ ਇਹ ਕੇਸ ਤੁਹਾਡਾ ਨਹੀਂ, ਮੇਰਾ ਕੇਸ ਹੈ। ਉਹ ਤੋਂ ਬਾਅਦ ਪੰਦਰਾਂ ਵੀਹ ਦਿਨ ਬਾਅਦ, ਮਹੀਨੇ ਬਾਅਦ ਕਹਿੰਦਾ ਕਹਿੰਦਾ ਕਿਹੜਾ ਕੇਸ ਹੈ, ਮੇਰੇ ਤਾਂ ਯਾਦ ਨਹੀਂ, ਬਾਤ ਕੇਸ ਹੈ।
ਤੇ ਜਿਹੜਾ ਤੁਸੀਂ ਕਿਹਾ ਪਰਚੇ ਦਰਜ ਹੋ ਗਏ, ਕੁਝ ਬੰਦੇ ਤਾਂ ਗ੍ਰਿਫਤਾਰ ਕੀਤੇ ਸੀਗੇ ਮੈਨੂੰ ਲੱਗਦਾ,
ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਇੱਕ ਬਹੁਤ ਔਖਾ ਜਿਹੜਾ ਇੱਕ ਬਲ ਬਲਵੀਰ ਸਿੰਘ ਆਲਮਪੁਰ ਤੇ ਮੁੰਡਾ, ਉਹੀ ਕੰਪਲੇਂਟ ਦੀ, ਤੇ ਉਹਨੇ ਇੱਕ ਬਹੁਤ ਔਖਾ ਜਿਹੜਾ ਅਰੈਸਟ ਕਰਾਇਆ ਸੀ, ਸ਼ਾਇਦ ਉਹ ਵੀ ਆਪਣੇ ਕੋਈ ਸਰਕਾਰੀ ਅਦਾਰੇ ਵਾਲਿਆਂ ਨੇ ਫੋਨ ਕਰਕੇ ਸ਼ਾਮ ਨੂੰ ਬਿਨਾਂ ਕਾਰਵਾਈ ਤੋਂ ਛੱਡਤਾ ਬੰਦਾ।
ਬੰਦੇ ਜ਼ਮਾਨਤਾਂ ਕਰਾ ਲੈਂਦੇ ਫਿਰ। ਹੂੰ। ਅੱਛਾ।
ਐਫ ਆਈ ਆਰ ਦਰਜ ਹੋਈ ਵੀ ਬੰਦਾ ਫੜਾਇਆ ਤੇ ਸ਼ਾਮ ਨੂੰ ਛੱਡਤਾ, ਕਹਿੰਦਾ ਜੀ ਮੈਨੂੰ ਉੱਪਰ ਤੋਂ ਫੋਨ ਆਇਆ ਸੀ।
ਤੇ ਬੰ ਤੇ ਬੰਦੇ ਫਿਰ ਜ਼ਮਾਨਤਾਂ ਲਈ ਬੈਠੇ ਆ ਉਹ ਜਿਨ੍ਹਾਂ ਦੀ?
ਜ਼ਬਾਨ ਤਾਂ ਉਹਨਾਂ ਕਿਤੇ ਦੀ ਜ਼ਮਾਨਤ ਕਰਾ ਦਿੰਦੇ ਜਦੋਂ ਸਰਕਾਰੀ ਵਕੀਲ ਨੇ ਹਾਜ਼ਰ ਨਹੀਂ ਹੋਣਾ, ਜਦੋਂ ਕੁੱਤੀ ਚੋਰਾਂ ਨਾਲ ਰਲ ਜੇ, ਚੋਰੀ ਹੋਣੀ ਤਾਂ ਆਸਾਨ ਹੈਗੀ।
ਹੂੰ। ਤੇ ਹਾਈ ਕੋਰਟ 'ਚ ਫਿਰ ਕੇਸ ਕੀ ਚੱਲਦਾ? ਹਾਈ ਕੋਰਟ ਦੇ ਵਿੱਚ ਤੁਸੀਂ ਕਿਹਾ ਕਿ ਚਾਰ ਪੰਜ ਪੇਸ਼ੀਆਂ ਪੈ ਗਈਆਂ।
ਹਾਈ ਕੋਰਟ ਹਾਈ ਕੋਰਟ 'ਚ ਅਸੀਂ ਇਹ ਕਿਹਾ ਜੀ ਸਾਡੇ ਜਿਹੜੇ ਫੇਕ ਸਰਟੀਫਿਕੇਟਾਂ ਵਾਲੀਆਂ ਲਿਸਟਾਂ ਆਈਆਂ, ਇਹਨਾਂ ਦੇ ਆਹ ਸਬੂਤ ਹੈ, ਆਹ ਅਸੀਂ ਆਰ ਟੀ ਆਈ 'ਚ ਇੰਨੇ ਮੰਗ ਪੱਤਰ ਦੇ ਦੇ, ਇੰਨੀਆਂ ਚਿੱਠੀਆਂ ਦੇ ਦਿੱਤੀਆਂ, ਇੰਨੇ ਲੈਟਰ ਦੇ ਦੇ, ਫਿਰ ਸਾਡੀ ਸੁਣਾਈ ਨਹੀਂ ਹੋਈ ਹੈ, ਆਹ ਬੰਦੇ ਹੈਗੇ ਕਨਫਰਮ ਕਰ ਲਏ। ਉਹਨਾਂ ਨੇ ਜਿਹੜਾ ਮਾਨਯੋਗ ਚੀਫ ਜਸਟਿਸ ਨੇ ਸਾਡੀ ਕੇਸ ਦੀ ਸੁਣਾਈ ਕਰਕੇ ਕੇਂਦਰ ਸਰਕਾਰ ਸੀ, ਪਾਰਟੀ ਬਣਾਇਆ ਸੀ, ਜਿਹੜਾ ਸੋਸ਼ਲ ਜਸਟਿਸ ਮੰਤਰੀ ਕੇਂਦਰੀ ਵੀ ਗਏ ਜੀ ਅਸੀਂ ਉੱਥੇ। ਜਦੋਂ ਉਹਨਾਂ ਨੂੰ ਪਾਰਟੀ ਬਣਾਇਆ ਤਾਂ ਕੇਂਦਰ ਸਰਕਾਰ ਵੀ ਹਾਜ਼ਰ ਹੋਈ ਤੇ ਆਪਣਾ ਪੰਜਾਬ ਤਾਂ ਹੋਣਾ ਹੀ ਸੀ ਜੀ। ਇਹਨਾਂ ਨੇ ਜਦੋਂ ਹਾਜ਼ਰ ਹੋ ਕੇ ਕਿਹਾ ਵੀ ਹਾਂਜੀ, ਜਿਹੜੀ ਰਿਪਲਾਈ ਅਸੀਂ ਅਗਲੀ ਤਰੀਕ ਤੇ ਦੇ ਦਾਂਗੇ।
ਪਰ ਜਦੋਂ ਤੁਹਾਡੀ ਮੰਤਰੀਆਂ ਨਾਲ, ਮਹਿਕਮੇ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਸੀਗੀਆਂ, ਉਦੋਂ ਬਾਅਦ ਫਿਰ ਮੀਟਿੰਗਾਂ ਦਾ ਦੌਰ ਖਤਮ ਕਿਉਂ ਹੋ ਗਿਆ? ਹਰਪਾਲ ਸਿੰਘ ਚੀਮੇ ਹੋਰਾਂ ਨੂੰ ਦੁਬਾਰੇ ਤੁਸੀਂ ਨਹੀਂ ਮਿਲੇ?
ਚੀਮੇ ਨਾਲ ਤਾਂ ਅਸੀਂ ਡਾਕਟਰ ਬਲਜੀਤ ਕੌਰ ਜੀ ਕੋਲ ਦੋ ਵਾਰੀ ਜਾਏ, ਮੈਡਮ ਕੋਲ। ਉਹਨਾਂ ਨੇ ਘਰੇ ਬੁਲਾਇਆ ਸੀ, ਕਹਿੰਦਾ ਲਿਸਟਾਂ ਦੇ ਜੋ ਜੀ ਸਾਨੂੰ, ਲਿਸਟਾਂ ਦੇ ਕੇ ਦੱਸੋ ਜੀ, ਸਾਡੇ ਇਹ ਕਰੋ ਜੀ। ਅਸੀਂ ਇੱਕ ਦਿਨ ਵਿਧਾਨ ਸਭਾ 'ਚ ਵੀ ਜਾਣ ਦੀ ਤਿਆਰੀ ਕਰ ਲਈ ਸੀ, ਉੱਥੇ ਪੁਲਿਸ ਮੁਲਾਜ਼ਮਾਂ ਨੇ ਫੜ ਕੇ ਫਿਰ ਸਾਨੂੰ ਇਹਨਾਂ ਦੇ ਘਰੇ ਘਰੇ ਛੱਡਿਆ ਮੰਤਰੀ ਦੇ, ਕਹਿੰਦੇ ਮੈਂ ਘਰੇ ਇਹਨੂੰ ਗੱਲ ਕਰ ਲਓ ਜੀ ਤੁਸੀਂ।
ਗੱਲ ਕਰ ਲਓ।
ਤਾਂ ਇੱਥੇ ਤੱਕ ਜਦੋਂ ਸੁਣਦੀਆਂ ਨਹੀਂ, ਜਦੋਂ ਨਾ ਕਮਿਸ਼ਨ ਸੁਣਿਆ ਨਾ ਮੰਤਰੀ ਸੁਣਿਆ, ਜਦੋਂ ਸੋਸ਼ਲ ਜਸਟਿਸ ਮੰਤਰੀ ਨੂੰ ਨਹੀਂ ਪਤਾ ਮੇਰੇ ਸਮਾਜ 'ਚ ਲੋਕਾਂ ਦੇ ਲੋਕਾਂ ਦੇ ਗਰੀਬ ਲੋਕਾਂ ਦਾ ਜਿਹੜੇ ਵੈਲਫੇਅਰ ਮੰਗ ਰਹੇ, ਹਰ ਟਾਈਮ ਕੋਈ ਮਦਦ ਮੰਗ ਰਹੇ, ਕੋਈ ਸੁਣਦੇ ਨਹੀਂ ਹੈ। ਚਿੰਗ ਚੰਗਿਆੜਾ ਪਾਇਆ ਜਾਂਦਾ, ਮਾਰ ਕੁੱਟ ਹੋਈ ਜਾਂਦੀ, ਕ੍ਰਾਈਮ ਹੋ ਰਹੀ ਹੈ, ਲੋਕ ਲਾਚਾਰ ਹੁੰਦੇ ਫਿਰ ਰਹੇ ਆ, ਇਹ ਆਪਣੀ ਕੁਰਸੀਆਂ ਦਾ ਨਿੱਘ ਮਾਣ ਰਹੇ ਆ।
ਤੇ ਤੁਹਾਡੀ ਹੁਣ ਟੇਕ ਹਾਈ ਕੋਰਟ ਤੇ ਹੈ?
ਹਾਈ ਕੋਰਟ ਦੇ ਮੈਂ ਕਿਹਾ ਜੀ ਪੂਰਾ ਯਕੀਨ ਹੈ।
ਯਕੀਨ ਵੀ ਹੈ?
ਉੱਥੇ ਦਾ ਇਲਾਜ ਚਾਹੇ ਇਲਾਜ ਜਾਂ ਕੇਸ ਹੌਲੀ ਤਾਂ ਚੱਲ ਜੂਗਾ, ਪਰ ਜਿੱਦਣ ਕਾਰਵਾਈ ਹੋਊਗੀ ਤਾਂ ਚੰਗੀ ਹੋਊਗੀ। ਜਿਵੇਂ ਅਸੀਂ ਦਰਖਤਾਂ ਦਾ ਕੇਸ ਤੁਹਾਨੂੰ ਪਤਾ ਲੜ ਰਹੇ ਹਾਂ, ਉਹਦੇ ਬਹੁਤ ਵੱਡੀ ਇੱਕ ਕਾਰਵਾਈ ਹੋ ਰਹੀ ਹੈ ਉਸ ਦੇ ਵਿੱਚ।
ਠੀਕ। ਇੱਕ ਵੱਡਾ ਸਵਾਲ ਇਸ ਸਰਕਾਰ ਤੇ ਵੀ ਆ ਕਿ ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਮੰਤਰੀਆਂ ਤੱਕ ਮਾਮਲਾ ਪਹੁੰਚਿਆ ਹੋਇਆ, ਕਾਰਵਾਈ ਕਿਉਂ ਨਹੀਂ ਹੋ ਰਹੀ? ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮੈਂ ਚਾਹੁੰਦਾ ਕਿ ਅਪੀਲ ਕਰੋ ਸਾਡੇ।
ਮੈਂ ਕਿਹਾ ਜੀ ਮੁੱਖ ਮੰਤਰੀ ਸਾਹਿਬ, ਤੁਸੀਂ ਉਹ ਵੇਲਾ ਯਾਦ ਕਰ ਲਓ ਜਿੱਦਣ ਵਿਧਾਨ ਸਭਾ 'ਚ ਉੱਠ ਕੇ ਖੜੇ ਹੋਏ ਸੀ, ਬੋਲੇ ਸੀ ਉੱਥੇ ਵੀ ਜਿਹੜੇ ਸਰਟੀਫਿਕੇਟ, ਜਿਹੜੇ ਫੇਕ ਸਰਟੀਫਿਕੇਟਾਂ ਵਾਲੇ ਨੂੰ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਇਹ ਸਾਰੀ ਜਿਹੜੀ ਹੈ ਤੁਹਾਡੀ ਫੋਨਾਂ 'ਚ, ਵੀਡੀਓ 'ਚ ਰਿਕਾਰਡਿੰਗ ਆ, ਖਬਰਾਂ ਲੱਗੀਆਂ ਵੀ ਉਹਨਾਂ ਤੋਂ ਜਿਹੜਾ ਨੌਕਰੀਆਂ ਜਾਣੀਆਂ ਉਹਦੇ ਪਰਚਾ ਕਰਕੇ ਪੈਸੇ ਦੀ ਵਸੂਲੀ ਕਰਾਂਗੇ, ਕੁਰਕੀ ਕਰਾਂਗੇ। ਪਰ ਅੱਜ ਤੱਕ ਮੈਨੂੰ ਤਾਂ ਕਿਸੇ ਦੀ ਇੱਕ ਦੀ ਕੁਰਕੀ ਲੱਗੀ ਨਹੀਂ ਹੋਈ ਵੀ। ਇਹ ਡੇਢ ਸਾਲ ਸਾਨੂੰ ਦੋ ਸਾਲ ਇਸ ਆਵਾਜ਼ ਨੂੰ ਹੋ ਗਏ, ਵਿਧਾਨ ਸਭਾ 'ਚ ਇਹ ਗੱਲ ਵੀ ਹੋਲੀ, ਸਾਰਾ ਕੁਝ ਹੋ ਲਿਆ, ਪਰ ਅਮਲ 'ਚ ਕੌਣ ਲਿਆਊਗਾ, ਫੜੂਗਾ ਕੌਣ?
ਠੀਕ ਹੈ, ਧੰਨਵਾਦ। ਸੋ ਇਹ ਸਨ ਬਲਵਿੰਦਰ ਸਿੰਘ ਕੁੰਬੜਾ, ਜਿਨ੍ਹਾਂ ਨੇ ਐਸਸੀਬੀਸੀ ਸਰਟੀਫਿਕੇਟ ਚੋਰ ਫੜੋ ਮੋਰਚਾ ਚਲਾਇਆ ਹੋਇਆ। ਦੋ ਸਾਲ ਤਕਰੀਬਨ ਹੋਣ ਵਾਲੇ ਨੇ ਮੋਰਚਾ ਚੱਲਦੇ ਨੂੰ, ਪਰ ਸਰਕਾਰ ਨੇ ਉਸ ਲੈਵਲ ਤੇ ਕਾਰਵਾਈ ਨਹੀਂ ਕੀਤੀ ਜਿਸ ਲੈਵਲ ਤੇ ਪਹਿਲਾਂ ਮੀਟਿੰਗਾਂ ਦਾ ਦੌਰ ਚੱਲਿਆ ਸੀ। ਇਹਨਾਂ ਦੀ ਹੁਣ ਟੇਕ ਹਾਈ ਕੋਰਟ ਤੇ ਹੈਗੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਆ ਕਿ ਇਸ ਮਾਮਲੇ ਦੇ ਵਿੱਚ ਤੁਰੰਤ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੇ ਦੋਸ਼ੀਆਂ ਖਿਲਾਫ ਪਰਚੇ ਦਰਜ ਹੋਏ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਦੇਖਦੇ ਹਾਂ, ਸਾਲ ਰਹਿ ਗਿਆ ਸਰਕਾਰ ਦਾ, ਇਹ ਸਰਕਾਰ ਇਹ ਸਾਲ ਦੌਰਾਨ ਜਿਨ੍ਹਾਂ ਨੇ ਸਰਟੀਫਿਕੇਟ ਦੇ ਆਧਾਰ ਤੇ, ਜਾਲੀਆਂ ਦੇ ਆਧਾਰ ਤੇ ਨੌਕਰੀਆਂ ਲਈਆਂ ਨੇ, ਉਹਨਾਂ ਖਿਲਾਫ ਕਾਰਵਾਈ ਕਰੇਗੀ ਜਾਂ ਫਿਰ ਅਗਲੀ ਸਰਕਾਰ ਦੇ ਖਿਲਾਫ ਹੋਰ ਮੋਰਚੇ ਲਗਾਉਣੇ ਪੈਣਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।